ਲਓ ਜੀ, ਅੱਜ ਦਾ ਪਹਿਲਾ ਆਰਟੀਕਲ ਚੈੱਕ ਕਰੋ, ਬਹੁਤ ਸੋਹਣਾ ਸੂਟ ਆ। ਪਹਿਲਾਂ ਤਾਂ ਫੋਟੋ ਦੇਖੋ, ਐਵੇਂ ਬਣਨਾ ਸੂਟ। ਦਿਖਾਇਓ ਜੀ ਫੋਟੋ। ਕੱਪੜਾ ਵੀ ਬੜਾ ਘੈਂਟ ਹੈ ਜੀ, ਬਹੁਤ ਸੋਹਣੀ ਆਈਟਮ ਆਈਆਂ। ਸਲਵਾਰ ਆਊਗੀ ਐਵੇਂ ਪਲੇਨ, ਠੀਕ ਹੈ ਜੀ। ਲਓ ਜੀ, ਮੁਲਾਇਮ ਪਿਆ ਕੱਪੜਾ, ਸੂਟ 'ਚ ਬਿਲਕੁਲ ਵੀ ਠੰਡ ਨਹੀਂ ਲੱਗਣੀ ਹੈਗੀ। ਡਿਜ਼ਾਈਨ ਦੇਖੋ, ਕਿੰਨਾ ਪਿਆਰਾ ਡਿਜ਼ਾਈਨ ਹੈ, ਕਿੰਨਾ ਪਿਆਰਾ ਕਲਰ ਹੈ। ਨਾਲ ਆ ਗਈ ਆਹ ਸ਼ਾਲ। ਔਰ ਰੇਟ ਤੁਹਾਨੂੰ ਇਹੋ ਜਿਹਾ ਦੇ ਦੇਣਾ, ਤੁਸੀਂ ਸੁਣ ਕੇ ਹੈਰਾਨ ਰਹਿ ਜਾਣਾ। ਆਹ ਦੇਖੋ, ਆਹ ਸ਼ਾਲ ਆ ਗਈ ਨਾਲ, ਠੀਕ ਹੈ ਜੀ। ਹੁਣ ਕਲਰ ਦੇਖੋ ਮਿੱਠੇ ਮਿੱਠੇ ਜੇ ਕਿੰਨੇ ਸੋਹਣੇ ਆ। ਓਹੋ ਹੋ, ਲਾਈਟ ਲਾਈਟ ਜੇ, ਧੁੱਪਾਂ 'ਚ ਕਿੰਨੇ ਸੋਹਣੇ ਖਿੜਨਗੇ। ਲਓ ਜੀ ਦੇਖੋ, ਰੇਟ ਹੈਗਾ ਸਿਰਫ ਔਰ ਸਿਰਫ 650 ਰੁਪਿਆ। ਹਾਂਜੀ, ਸਿਰਫ 650 ਰੁਪਏ 'ਚ ਡਿਜ਼ਾਈਨਰ ਗਰਮ ਸੂਟ ਲੈ ਜਾਓ। ਇਹਦੇ ਵਿੱਚ ਤੁਹਾਨੂੰ ਇੱਕ ਡਿਜ਼ਾਈਨ ਹੋਰ ਦਿਖਾਉਣਾ, ਡਿਜ਼ਾਈਨ ਵਾਧੂ ਮਿਲ ਜਾਣਗੇ, ਠੀਕ ਹੈ ਜੀ। ਬਸ ਵੀਡੀਓ 'ਚ ਮੈਂ ਤੁਹਾਨੂੰ ਸੈਂਪਲ ਦਿਖਾਉਣੇ ਆ ਸਿਰਫ। ਜੇ ਸਾਰੇ ਸੂਟ ਦੇਖਣੇ ਆ ਫਿਰ ਤੁਹਾਨੂੰ mavidihatti ਤੇ ਚੱਲ ਕੇ ਆਉਣਾ ਹੀ ਪੈਣਾ ਏ। ਵੀਡੀਓ 'ਚ ਮੈਂ ਤੁਹਾਨੂੰ ਸਾਰੇ ਸੂਟ ਨਹੀਂ ਦਿਖਾ ਸਕਦਾ। ਆਹ ਲਓ ਦੇਖੋ ਡਿਜ਼ਾਈਨ, ਓਏ ਹੋਏ ਹੋਏ, ਕੀ ਬਾਤ ਹੈ ਜੀ, ਬਹੁਤ ਪਿਆਰਾ ਡਿਜ਼ਾਈਨ ਹੈ। ਸਲਵਾਰ ਆ ਗਈ ਦੇਖੋ ਐਵੇਂ ਪਲੇਨ, ਨਾਲੇ ਚੜ ਗਈ ਇਹ ਤਾਂ। ਆਹ ਲਓ, ਆਹ ਸਲਵਾਰ ਹੈ, ਚਾਹੇ ਪਲਾਜੋ ਬਣਾ ਲਓ ਚਾਹੇ ਸਲਵਾਰ ਬਣਾ ਲਓ, ਤੁਹਾਡੀ ਇੱਛਾ। ਲਓ ਜੀ, ਸਰਵੋਸਕੀ ਦਾ ਕੰਮ ਹੋਇਆ ਵਾ, ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ, ਕੱਪੜਾ ਵੀ ਬਹੁਤ ਘੈਂਟ ਹੈ, ਠੀਕ ਹੈ ਜੀ। ਆ ਹੈਗੀ ਆ ਨਾਲ ਸ਼ਾਲ, ਦੇਖੋ ਬਹੁਤ ਮੁਲਾਇਮ ਕੱਪੜਾ ਹੈ, ਰੇਟ ਜਮਾਂ ਹੀ ਮਿੱਠਾ, ਸਿਰਫ 650 ਰੁਪਿਆ। mavidihatti Kurali ਤੇ ਮਿਲੂਗਾ ਤੁਹਾਨੂੰ। ਆ ਲਓ, ਸੂਟ ਦਾ ਨਾਮ ਪਤਾ ਕੀ ਆ, ਦਿਖਾਇਓ, ਰੇਂਜ ਰੋਵਰ। ਰੇਂਜ ਰੋਵਰ ਦੀ ਫੀਲਿੰਗ ਆਊਗੀ ਸੂਟ ਪਾ ਕੇ ਤੁਹਾਨੂੰ ਵੀ ਰੇਂਜ ਰੋਵਰ ਗੱਡੀ 'ਚ ਘੁੰਮ ਰਹੇ ਆ। ਲਓ ਜੀ, ਕਲਰ ਦੇਖੋ, ਲਓ ਜੀ, ਲਓ ਜੀ, ਕਲਰ ਵੀ ਸਾਰੇ ਸੋਹਣੇ ਆ, ਬਹੁਤ ਪਿਆਰੇ ਸੂਟ ਹੈ। ਜਿਹਨੇ ਵੀ ਲੈਣਾ ਹੈ, ਆਰਡਰ ਕਰਨਾ ਹੈ, WhatsApp ਤੇ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦਾ। ਜੇ ਸ਼ਾਪ ਤੇ ਆ ਕੇ ਲੈ ਕੇ ਜਾਣਾ, ਸ਼ਾਪ ਤੇ ਆ ਕੇ ਲੈ ਜਾਓ, ਸਿਰਫ 650 ਰੁਪਿਆ, ਠੀਕ ਹੈ ਜੀ। ਡਿਲੀਵਰੀ ਵੀ ਫ੍ਰੀ ਦੇ ਦਾਂਗੇ। ਲਓ ਜੀ, ਜਿਹੜਾ ਦੋ ਸੂਟ ਆਰਡਰ ਕਰੂਗਾ ਉਹਨੂੰ ਡਿਲੀਵਰੀ ਫ੍ਰੀ ਆਲ ਓਵਰ ਇੰਡੀਆ, ਜਿੱਥੇ ਮਰਜ਼ੀ ਮੰਗਾ ਲਿਓ, ਠੀਕ ਹੈ ਜੀ। ਉਸ ਤੋਂ ਬਾਅਦ ਆ ਲਓ, ਅਗਲਾ ਡਿਜ਼ਾਈਨ ਚੈੱਕ ਕਰੋ। ਹੁਣ ਵਧੀਆ ਸੂਟ ਦਿਖਾਉਣੇ ਤੁਹਾਨੂੰ ਟੌਪ ਕਲਾਸ। ਬਾਟਮ ਪਲੇਨ, ਕੱਪੜਾ ਹੈਗਾ Pure pashmina, ਪਿਓਰ, ਕੋਈ ਡੁਪਲੀਕੇਟ ਨਹੀਂ। ਲਓ ਜੀ, ਕਰੋ ਚੈੱਕ, ਉੱਪਰ ਹਲਕਾ ਜਿਹਾ ਆਰੀ ਦਾ ਕੰਮ ਹੋਇਆ ਵਾ। ਮੈਂ ਕਹਿੰਦਾ ਕਿਆ ਬਾਤ ਆ, ਸੂਟ ਦਾ ਕਲਰ ਵੀ ਬੜਾ ਘੈਂਟ ਆ, ਸੂਟ ਵੀ ਬਹੁਤ ਸੋਹਣਾ, ਵਰਕ ਵੀ ਬਹੁਤ ਪਿਆਰਾ ਹੋਇਆ ਵਾ। ਆ ਬਾਜੂ ਹੈ ਸਾਈਡ ਤੇ, ਠੀਕ ਹੈ ਜੀ। ਆ ਲਓ, ਸ਼ਾਲ ਵੀ ਪਿਓਰ ਦੀ ਆ ਨਾਲ। ਇੱਕ ਵਾਰੀ ਆ ਕੇ ਸ਼ਾਪ ਤੇ ਕੱਪੜਾ ਫੀਲ ਕਰਕੇ ਦੇਖਿਓ। ਸੌਰੀ, ਇੱਕ ਮਿੰਟ।
ਥੋੜ੍ਹੀ ਆਵਾਜ਼ ਮੇਰੀ ਉਹ ਆਉਂਦੀ ਹੋਊਗੀ ਕਿਉਂਕਿ ਮੈਨੂੰ ਜ਼ੁਕਾਮ ਹੋਇਆ ਵਾ, 3 ਦਿਨ ਹੋ ਗਏ, ਦਵਾਈ ਕੋਈ ਅਸਰ ਨਹੀਂ ਕਰ ਰਹੀ। ਤੁਸੀਂ ਦੁਆ ਕਰੋ ਤੁਹਾਡਾ ਵੀਰ ਠੀਕ ਹੋ ਜਾਵੇ, ਜ਼ੁਕਾਮ ਬਹੁਤ ਜ਼ਿਆਦਾ ਹੋਇਆ ਵਾ ਮੈਨੂੰ। ਪਰ ਫਿਰ ਵੀ ਮੈਂ ਆਪਣੀਆਂ ਭੈਣਾਂ ਵਾਸਤੇ ਵੀਡੀਓ ਬਣਾ ਰਿਹਾ, ਕਿਉਂਕਿ ਮੈਨੂੰ ਮੈਸੇਜ ਆ ਰਹੇ ਤੇ ਕਮੈਂਟ ਆ ਰਹੇ ਤੇ ਕਿ ਤੁਸੀਂ ਹੁਣ ਲੌਂਗ ਵੀਡੀਓ ਨਹੀਂ ਬਣਾ ਰਹੇ। ਵੀਡੀਓ ਸਾਰੀ ਦੇਖਣੀ ਆ, ਕੱਲੇ ਮੋਟੇ ਸੂਟ ਨਹੀਂ, ਮੈਂ ਪਾਰਟੀ ਵੇਅਰ ਸੂਟ ਵੀ ਪਾਉਣੇ ਆ ਸਾਰੇ, ਸਸਤੇ ਵੀ ਮਹਿੰਗੇ ਵੀ, ਵਧੀਆ ਤੋਂ ਵਧੀਆ ਸੂਟ। ਵੀਡੀਓ ਆਪਾਂ ਐਤਕੀ ਲੌਂਗ ਬਣਾਉਣੀ ਆ, ਠੀਕ ਹੈ ਜੀ, ਤੇ ਤੁਸੀਂ ਸ਼ੇਅਰ ਜ਼ਰੂਰ ਕਰਨੀ ਆ। ਸੌਰੀ, ਆਪਾਂ ਤਾਂ ਕਲਰ ਦਿਖਾਉਣੇ, ਹੁਣ ਖੋਲਤਾ ਸੂਟ। ਆ ਲਓ, ਕਲਰ ਚੈੱਕ ਕਰ ਲਓ ਜੀ ਇਹਨਾਂ ਵਿੱਚ। ਲਓ ਜੀ, ਆ ਲਓ ਜੀ ਕਲਰ, ਬਸ ਮਿਲਦੇ ਜੁਲਦੇ ਇਹਨਾਂ ਦੀਆਂ ਸਲਵਾਰਾਂ ਚੇਂਜ ਆਉਣਗੀਆਂ। ਜਿੱਕਣਾ ਇਹਦਾ ਗ੍ਰੀਨ ਬੇਸ ਆ ਗਿਆ ਤਾਂ ਇਹਦੇ ਨਾਲ ਦੇਖੋ ਗ੍ਰੀਨ ਸਲਵਾਰ ਹੈ, ਇਹਦੇ ਨਾਲ ਆਹ ਬਰਾਊਨ ਬੇਸ ਆ ਗਿਆ ਤਾਂ ਬਰਾਊਨ ਸਲਵਾਰ ਹੈ, ਇਹਦੇ ਨਾਲ ਆਹ ਕਰੀਮ ਜਿਹਾ ਬੇਸ ਹੈ, ਵਾਈਨ ਜਿਹਾ ਸੌਰੀ, ਆਹ ਦੇਖੋ ਐਵੇਂ ਵਾਈਨ ਸਲਵਾਰ ਆ ਗਈ, ਠੀਕ ਹੈ ਜੀ। ਹਲਕਾ ਹਲਕਾ ਜਿਹਾ ਫਰਕ ਆਊਗਾ ਸ਼ਰਟਾਂ 'ਚ, ਸਲਵਾਰਾਂ ਬਾਟਮਾਂ ਚੇਂਜ ਆਉਣਗੀਆਂ। ਰੇਂਜ ਹੈਗੀ ਆ ਜੀ ਸਿਰਫ 850 ਰੁਪਏ। ਬਾਕੀ ਮੇਰੀ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਵੀਡੀਓ ਵਾਲਾ ਰੇਟ ਫਿਕਸ ਹੁੰਦਾ, ਵੀਡੀਓ ਵਾਲੇ ਰੇਟ 'ਚ ਬਾਰਗਨਿੰਗ ਨਾ ਕਰਿਆ ਕਰੋ। ਹੱਥ ਬੰਨ੍ਹ ਕੇ ਮੇਰੀਆਂ ਭੈਣਾਂ ਨੂੰ ਬੇਨਤੀ ਹੈ, ਬੀਬੀਆਂ ਨੂੰ ਬੇਨਤੀ ਹੈ। ਲਓ ਜੀ, ਲਓ ਜੀ, ਅਗਲਾ ਆਰਟੀਕਲ ਇਸੀ ਰੇਂਜ ਦੇ ਵਿੱਚ। ਆ ਲਓ, ਦੇਖੋ ਜੀ, ਇਹ ਵੀ Pure ਪਸ਼ਮੀਨਾ ਦਾ ਸੂਟ ਹੈ ਜੀ, ਕੋਈ ਡੁਪਲੀਕੇਟ ਨਹੀਂ, ਕੋਈ ਕਾਪੀ ਨਹੀਂ, ਠੀਕ ਹੈ ਜੀ। ਪਲੇਨ ਬਾਟਮ। ਲਓ ਜੀ, ਸ਼ਾਲ ਵੀ ਬੜੀ ਘੈਂਟ ਹੈ। ਆ ਲਓ ਜੀ, ਆਹ ਸ਼ਾਲ ਆ ਗਈ ਪੂਰੀ ਐ ਲੰਬੀ ਚੌੜੀ, ਬੁੱਕਲ ਵੱਜੂਗੀ ਪੂਰੀ ਐਨ, ਮਾਰ ਕੇ ਵੀ ਦਿਖਾ ਦਿੰਨਾ ਮੈਂ। ਆ ਲਓ, ਲਓ ਜੀ, ਦੇਖੋ ਐਨ ਪੂਰੀ ਬੁੱਕਲ ਵੱਜੀ ਐ, ਠੰਡ ਨਹੀਂ ਲੱਗਣੀ ਇਹਦੇ ਵਿੱਚ, ਗਰਮ ਪਈ ਆ ਨਿੱਘੀ। ਮੈਨੂੰ ਤਾਂ ਗਰਮੀ ਆਉਣ ਲੱਗ ਗਈ, ਉਹ ਗਰਮੀ ਆਉਣ ਲੱਗ ਗਈ ਤੀ ਓਏ। ਆ ਲਓ ਜੀ, ਰੰਗ ਦੇਖੋ, ਇਹਦੇ ਵਿੱਚ ਦੋ ਰੰਗ ਹੈ, ਇੱਕ ਤੁਹਾਨੂੰ ਡਿਜ਼ਾਈਨ ਹੋਰ ਦਿਖਾਉਣਾ, ਦੋਨਾਂ ਡਿਜ਼ਾਈਨਾਂ ਦੇ ਵਿੱਚ ਦੋ ਦੋ ਰੰਗ ਹੈ ਜੀ, ਸਿਰਫ ਔਰ ਸਿਰਫ 850 ਰੁਪਏ 'ਚ। ਆ ਲਓ, Pure ਪਸ਼ਮੀਨਾ, ਦੇਖੋ ਡਿਜ਼ਾਈਨ। ਜਿਹਨੂੰ ਲਾਈਟ ਕਲਰ ਪਸੰਦ ਹੈ ਲਾਈਟ ਕਲਰ ਲੈ ਜਾਓ, ਜਿਹਨੂੰ ਡਾਰਕ ਪਸੰਦ ਹੈ ਡਾਰਕ ਲੈ ਜਾਓ। ਆ ਲਓ, ਸਿਰਫ 850 ਦੀ ਰੇਂਜ ਹੈ ਇਹਨਾਂ ਦੀ। ਹੁਣ ਆਪਾਂ ਤੁਹਾਨੂੰ ਲਓ ਜੀ, ਸ਼ਿਮਰ ਪਸ਼ਮੀਨਾ ਬਹੁਤ ਘੈਂਟ ਆਈਟਮ ਹੈ ਜੀ, ਆਉਣ ਜਾਣ ਵਾਸਤੇ ਤੁਸੀਂ ਸੂਟ ਲੈ ਕੇ ਜਾਣਾ ਤਾਂ ਆਹ ਲੈ ਕੇ ਜਾਓ। ਸ਼ਿਮਰ ਪਸ਼ਮੀਨਾ ਮੋਟਾ ਹੀ ਕੱਪੜਾ, ਮਤਲਬ ਪਸ਼ਮੀਨਾ ਦੇ ਵਿੱਚ ਆ, ਬਟ ਸ਼ਿਮਰ ਪਸ਼ਮੀਨਾ ਨਵਾਂ ਕੱਪੜਾ ਆ, ਥੋੜਾ ਚਮਕ ਵਾਲਾ ਹੁੰਦਾ, ਬਹੁਤ ਘੈਂਟ ਚੀਜ਼ ਆ। ਬਾਟਮ ਤਾਂ ਪਲੇਨ ਹੀ ਆਊਗੀ, ਐਦਾਂ ਦੀ ਆਊਗੀ ਨਾਲ ਸ਼ਾਲ। ਇਹ ਜੋ ਡਿਜ਼ਾਈਨ ਬਹੁਤ ਘੈਂਟ ਘੈਂਟ ਹੈ। ਲਓ ਜੀ, ਸ਼ਾਲ ਚੈੱਕ ਕਰੋ, ਡਿਜ਼ਾਈਨ ਦੇਖੋ ਕਿੰਨਾ ਪਿਆਰਾ ਹੈ, ਬਹੁਤ ਘੈਂਟ ਆਈਟਮ ਹੈ। ਲਓ ਜੀ, ਕਲਰ ਵੀ ਬਹੁਤ ਸੋਹਣੇ ਸੋਹਣੇ ਆ। ਆ ਲਓ, ਆਹ ਡਿਜ਼ਾਈਨ ਇਹਦੇ ਵਿੱਚ ਅਲੱਗ ਆ, ਆਹ ਡਿਜ਼ਾਈਨ ਅਲੱਗ ਹੈ। ਦੇਖੋ, ਚਾਰ ਤੋਂ ਪੰਜ ਡਿਜ਼ਾਈਨ ਮਿਲ ਜਾਣਗੇ ਤੁਹਾਨੂੰ ਇਹਦੇ ਵਿੱਚ। ਇਹ ਸੇਮ ਹੀ ਆ, ਸੇਮ ਹੀ ਆ, ਸੇਮ ਹੀ ਆ। ਲਓ, ਗ੍ਰੀਨ ਕਲਰ ਹੈ, ਠੀਕ ਹੈ ਜੀ। ਅਲੱਗ ਡਿਜ਼ਾਈਨ ਕਿਹੜਾ, ਇੱਕ ਆਹ ਕਲਰ ਹੈ ਇਹਦੇ ਵਿੱਚ, ਇੱਕ ਆਹ ਕਲਰ ਹੈ ਇਹਦੇ ਵਿੱਚ, ਆਹ ਇਹ ਡਿਜ਼ਾਈਨ ਅਲੱਗ। ਆ ਲਓ ਜੀ, ਬਹੁਤ ਸੋਹਣਾ ਡਿਜ਼ਾਈਨ ਹੈ, ਕਿਆ ਬਾਤ ਹੈ ਜੀ।
ਲਓ ਜੀ, ਸ਼ਿਮਰ ਪਸ਼ਮੀਨਾ, ਕਿਆ ਬਾਤ ਹੈ। ਦੇਖੋ, ਗਲਾ ਵੀ ਆ, ਬਾਜੂ ਵੀ ਆ, ਘੇਰਾ ਵੀ ਆ, ਬਹੁਤ ਸੋਹਣਾ ਸੂਟ ਹੈ। ਐਵੇਂ ਹੀ ਬੈਕ ਤੇ ਵੀ ਆ। ਆ ਲਓ, ਆ ਬੈਕ ਚੈੱਕ ਕਰ ਲਓ। ਕੱਪੜਾ ਬਹੁਤ ਸੋਹਣਾ ਏ ਤੇ ਰੇਂਜ ਵੀ ਬਹੁਤ ਸੋਹਣੀ ਹੈ। ਆ ਲਓ, ਪਲੇਨ ਸਲਵਾਰ। ਆ ਲਓ, ਸ਼ਾਲ ਵੀ ਬੜੀ ਘੈਂਟ ਹੈ, ਕਿਆ ਬਾਤ ਹੈ। 1050 ਰੁਪਏ ਦਾ ਸੂਟ ਹੈ ਜੀ, ਬਟ ਚੀਜ਼ ਹੈ। ਦੇਖੋ, ਸ਼ਾਲ ਦੇਖੋ ਕਿੰਨੀ ਘੈਂਟ ਹੈ। ਆ ਲਓ, ਹੁਣ ਇਹਦੇ ਕਲਰ ਚੈੱਕ ਕਰੋ। ਲਓ ਜੀ, ਦੇਖੋ, ਤਿੰਨ ਕਲਰ, ਤਿੰਨੇ ਕਲਰ ਬੜੇ ਘੈਂਟ ਹੈ। ਚੱਕਿਓ ਮੂਹਰੇ ਤੇ ਸੂਟ। ਹੁਣ ਤੁਹਾਨੂੰ ਜਿਹੜੀ ਆਈਟਮ ਦਿਖਾਣ ਜਾ ਰਿਹਾ ਨਾ ਮੈਂ, ਸੁਪਰ ਡੂਪਰ ਹਿੱਟ ਆਈਟਮ ਹੈ, ਕਸ਼ਮੀਰੀ ਸੂਟ ਹੈ। ਕਸ਼ਮੀਰੀ ਸੂਟ 'ਚ ਵੀ ਅਲੱਗ-ਅਲੱਗ ਰੇਂਜ ਆਉਂਦੀ ਆ, ਅਲੱਗ-ਅਲੱਗ ਡਿਜ਼ਾਈਨ ਆਉਂਦੇ ਆ। ਦੇਖੋ, ਪਹਿਲਾਂ ਤਾਂ ਤੁਹਾਨੂੰ ਆਹ ਡਿਜ਼ਾਈਨ ਦਿਖਾਉਂਦੇ ਆ। ਲਓ ਜੀ, ਆਹ ਫੋਟੋ ਵੀ ਚੈੱਕ ਕਰਾ ਦਿਓ ਜੀ। ਠੀਕ ਹੈ ਜੀ, ਕਸ਼ਮੀਰੀ ਸੂਟ। ਲਓ ਜੀ, ਤੁਸੀਂ ਕਿਤੇ ਫੰਕਸ਼ਨ ਤੇ ਪਾਉਣਾ, ਫੰਕਸ਼ਨ ਤੇ ਵੀ ਪਾ ਸਕਦੇ ਆ, ਕਿਤੇ ਆਉਣਾ ਜਾਣਾ ਬਾਹਰ ਅੰਦਰ। ਸਭ ਤੋਂ ਪਹਿਲਾਂ ਤਾਂ ਚੈੱਕ ਕਰ ਲਓ, ਆਹ ਸ਼ਾਲ ਆ ਗਈ ਇਹਦੀ। ਇਹ ਜੁੜਿਆ ਵਾ ਹੁੰਦਾ ਇਕੱਠਾ, ਮੈਂ ਕੱਲੀ ਕੱਲੀ ਚੀਜ਼ ਨਹੀਂ ਦਿਖਾ ਸਕਦਾ ਕਿਉਂਕਿ ਇਹ ਸਾਰਾ ਸੂਟ ਇਕੱਠਾ ਹੀ ਜੁੜਿਆ ਹੁੰਦਾ, ਆਪਾਂ ਨੂੰ ਕੱਟਣਾ ਪੈਂਦਾ। ਆਹ ਸ਼ਾਲ ਹੈ ਜੀ ਇਹਦੀ, ਆਹ ਇਹਦੀ ਫਰੰਟ ਹੈ। ਠੀਕ ਹੈ ਜੀ, ਗਲਾ, ਘੇਰਾ ਐਵੇਂ ਹੀ ਇਹਦੇ, ਮੈਂ ਤੁਹਾਨੂੰ ਫੋਟੋ ਤੇ ਦਿਖਾ ਦਿੰਦਾ। ਐਵੇਂ ਹੀ ਇਹਦੇ ਬਾਜੂ ਤੇ ਡਿਜ਼ਾਈਨ ਆਊਗਾ ਜੀ, ਐਵੇਂ ਹੀ ਇਹਦੀ ਮੂਹਰੀ ਤੇ ਸਲਵਾਰ ਜੋ ਵੀ ਤੁਸੀਂ ਬਣਾਉਣਾ ਹੈ, ਥੋੜਾ ਜ਼ੂਮ ਕਰਕੇ ਦਿਖਾ ਦਿਓ। ਠੀਕ ਹੈ ਜੀ, ਆਹ ਗਲਾ ਏ, ਬਾਜੂ ਹੈ, ਪੱਲਾ, ਇਦਾਂ ਦੀ ਸ਼ਾਲ, ਐਵੇਂ ਪਲਾਜ਼ੋ ਬਣਾ ਲਓ, ਸਲਵਾਰ ਬਣਾ ਲਓ। ਠੀਕ ਹੈ ਜੀ, ਐਵੇਂ ਬੈਕ ਸਾਈਡ ਐਵੇਂ ਪੱਲਾ ਆਊਗਾ। ਠੀਕ ਹੈ ਜੀ, ਬਹੁਤ ਘੈਂਟ ਆਈਟਮ ਹੈ। ਆਹ ਕਲਰ ਚੈੱਕ ਕਰ ਲਓ। ਲਓ ਜੀ, ਕਲਰ ਵੀ ਮਿੱਠੇ ਮਿੱਠੇ ਜਿਹੇ ਆ। ਲਓ ਜੀ, ਬਹੁਤ ਸੋਹਣੇ ਨਵੇਂ ਕਲਰ ਹੈ। ਇਦਾਂ ਦੇ ਕਲਰ ਤੁਹਾਡੇ ਕੋਲ ਹੋਣੇ ਨਹੀਂ ਹੈਗੇ। ਜੇ ਇਦਾਂ ਦੇ ਸੂਟ ਹੈਗੇ ਤਾਂ ਇਦਾਂ ਦੇ ਕਲਰ ਨਹੀਂ ਹੋਣੇ, ਬਿਲਕੁਲ ਨਵੇਂ ਕਲਰ ਮੰਗਾਏ ਆਪਾਂ ਨੇ। ਠੀਕ ਹੈ, ਹੁਣ ਇਸੀ ਦੇ ਵਿੱਚ ਇੱਕ ਹੋਰ ਡਿਜ਼ਾਈਨ ਹੈ ਨਵਾਂ। ਆਹ ਲਓ, ਇਹ ਨਵਾਂ ਡਿਜ਼ਾਈਨ ਇਹਦੇ ਵਿੱਚ, ਬਹੁਤ ਸੋਹਣਾ ਡਿਜ਼ਾਈਨ ਇਹ ਵੀ। ਕਰੋ ਚੈੱਕ, ਦੇਖੋ ਜੀ, ਕਿੰਨਾ ਖੂਬਸੂਰਤ ਡਿਜ਼ਾਈਨ ਹੈ ਜੀ। ਇਹਦੇ ਵਿੱਚ ਕਲਰ ਵੀ ਬਹੁਤ ਸੋਹਣੇ ਸੋਹਣੇ ਆ। ਆਹ ਚੀਜ਼ ਆਊਗੀ, ਦਿਖਾਇਓ ਫੋਟੋ। ਆਹ ਦੇਖੋ, ਆਹ ਚੀਜ਼ ਆਊਗੀ ਐਵੇਂ ਦੀ ਸ਼ਾਲ, ਬਿਲਕੁਲ ਡਿੱਟੋ ਇਹੀ ਚੀਜ਼ ਹੈ। ਲਓ ਜੀ, ਇਹਦੇ ਵਿੱਚ ਕਲਰ ਦੇਖ ਲਓ ਤੁਸੀਂ। ਇੱਕ ਆਹ ਇਹਦੇ ਵਿੱਚ ਐਵੇਂ ਆਹ ਬਲੂ ਕਲਰ ਆ ਗਿਆ ਜੀ। ਠੀਕ ਹੈ ਜੀ, ਉਸ ਤੋਂ ਬਾਅਦ ਇੱਕ ਆਹ ਕਲਰ ਆ ਗਿਆ ਜੀ, ਇੱਕ ਆਹ ਕਲਰ ਆ ਗਿਆ ਜੀ, ਆਹ ਆ ਗਿਆ ਜੀ ਸੇਮ।
ਇੱਕ ਆਹ ਕਲਰ ਆ ਗਿਆ ਜੀ, ਇਹ ਵੀ ਕਲਰ ਬੜਾ ਘੈਂਟ ਹੈ, ਠੀਕ ਹੈ ਜੀ। ਇੱਕ ਆਹ ਜਾਮਣੀ ਜਿਹਾ ਰੰਗ ਆ ਗਿਆ ਜੀ, ਆਹ ਯੈਲੋ ਜਿਹਾ ਕਲਰ ਆ ਗਿਆ ਜੀ, ਇੱਕ ਆਹ ਮੋਰ ਪੰਖੀਆ ਜਿਹਾ ਕਲਰ ਆ ਗਿਆ ਜੀ। ਬਹੁਤ ਸੋਹਣੇ ਸੋਹਣੇ ਕਲਰ ਹੈ। ਸੋ ਜਲਦੀ ਤੋਂ ਜਲਦੀ ਪਹੁੰਚ ਜਾਓ mavidihatti ਤੇ। ਜੇ ਸੋਹਣੇ ਸੋਹਣੇ ਸੂਟ ਖਰੀਦ ਕੇ ਸਵਾ ਕੇ ਸੋਹਣੇ ਸੋਹਣੇ ਬਣਨਾ ਚਾਹੁੰਦੇ ਆ, ਠੰਡ ਤੋਂ ਵੀ ਬਚਣਾ ਚਾਹੁੰਦੇ ਆ, ਤਾਂ mavidihatti morinda road Kurali ਪਹੁੰਚ ਜਾਓ। ਹੁਣ ਮੈਂ ਤੁਹਾਨੂੰ ਦਿਖਾਉਣਾ ਹੈ ਗਰਮ ਸੂਟ, ਹੋਰ ਵੀ ਬਹੁਤ ਹੈ, ਸਿਰਫ ਮੈਂ ਸੈਂਪਲ ਦਿਖਾਇਆ ਤੁਹਾਨੂੰ, ਸਸਤੇ ਵੀ ਮਹਿੰਗੇ ਵੀ ਹਰ ਤਰ੍ਹਾਂ ਦੇ ਸੂਟ ਹੈ। ਹੁਣ ਆਪਾਂ ਦਿਖਾਵਾਂਗੇ ਤੁਹਾਨੂੰ ਪਾਰਟੀ ਵੇਅਰ ਸੂਟ, ਵਿਆਹ 'ਚ ਦੇਣੇ ਲੈਣੇ ਵਾਲੇ ਸੂਟ ਅਤੇ ਪਾਰਟੀ ਵੇਅਰ ਸੂਟ। ਚਲੋ ਜੀ ਅੱਗੇ। ਆ ਲਓ, ਦੇਣ ਲੈਣ ਵਾਸਤੇ ਸਸਤੇ ਸੂਟਾਂ ਤੇ ਸ਼ੁਰੂਆਤ ਕਰਦੇ ਹਾਂ ਆਪਾਂ। ਆ ਲਓ, ਠੀਕ ਹੈ ਜੀ, ਕਾਟਨ ਦਾ ਸੂਟ ਆ, ਨਾਲ ਐਵੇਂ ਪ੍ਰਿੰਟਡ ਦਾ ਦੁਪੱਟਾ, ਸਿਰਫ 250 ਰੁਪਏ 'ਚ। ਜਿਵੇਂ ਵਿਆਹ 'ਚ ਕਿਸੇ ਨੇ ਲੈਣੇ ਦੇਣੇ ਵਾਸਤੇ ਚਾਹੀਦੇ ਆ, ਜਿਨ੍ਹਾਂ ਨੂੰ ਘੱਟ ਰੇਂਜ ਵਾਸਤੇ ਚਾਹੀਦੇ ਆ, ਆ ਲਓ 250 ਰੁਪਏ ਦੇ ਵਿੱਚ, ਠੀਕ ਹੈ ਜੀ। ਇੱਕ ਆ ਤੁਹਾਨੂੰ ਕਰੇਵ ਦੇ ਵਿੱਚ ਡਿਜ਼ਾਈਨ ਦਿਖਾ ਦਿੰਦਾ। ਇਹ ਮਾਰਕੀਟ 'ਚ 300-400 ਦਾ ਸੂਟ ਵਿਕਦਾ, ਪਰ ਆਪਾਂ ਤੁਹਾਨੂੰ 250 'ਚ ਦੇ ਦੇਣਾ। ਲਓ ਜੀ, ਤੁਹਾਡਾ ਫਾਇਦਾ ਕਰਨਾ ਜਿਹੜੇ ਆਪਣੇ ਗਾਹਕ ਦਿਲੋਂ ਜੁੜੇ ਹੋਏ ਆ ਆਪਣੇ ਨਾਲ, ਠੀਕ ਹੈ ਜੀ। ਦੁਪੱਟਾ ਵੀ ਬਹੁਤ ਸੋਹਣਾ, ਸਿਰਫ ਔਰ ਸਿਰਫ 250 ਰੁਪਏ 'ਚ। ਕਲਰ ਲਾਈਟ ਡਾਰਕ ਜਿੱਦਾਂ ਦੇ ਤੁਸੀਂ ਕਹੋਗੇ ਉਦਾਂ ਦੇ ਤੁਹਾਨੂੰ ਮਿਲ ਜਾਣਗੇ। ਆ ਲਓ, ਐਵੇਂ ਸਿਰਫ 250 ਰੁਪਏ। ਚਲੋ ਫਾਇਦਾ ਕਰਾ ਲਓ, ਜਿਵੇਂ ਵਿਆਹ ਹੈ ਕਿਸੇ ਦੇ, ਆ ਜਾਓ, ਲੈਣ ਦੇਣ ਵਾਸਤੇ ਸੂਟ ਚਾਹੀਦੇ ਆ। ਇਹ 250 ਵਾਲੇ ਆ, ਇਹ 'ਚ ਡਿਜ਼ਾਈਨ ਹੋਰ ਵੀ ਮਿਲ ਜਾਣਗੇ। ਉਸ ਤੋਂ ਬਾਅਦ ਥੋੜੀ ਜਿਹੀ ਅਪ ਰੇਂਜ ਚਲੇ ਜਾਈਏ ਆਪਾਂ, ਜੇ ਚਾਹੇ ਤੁਸੀਂ ਆਪ ਸਵਾ ਕੇ ਪਾ ਲਓ, ਚਾਹੇ ਦੇਣ ਲੈਣ ਵਾਸਤੇ, ਸ਼ਿਮਰ ਦਾ ਸੂਟ ਹੈ ਜੀ, ਸਿਰਫ 650 ਰੁਪਏ 'ਚ। ਲਓ, ਆਹ ਦੁਪੱਟਾ ਆ ਗਿਆ ਐਵੇਂ, ਬੜੀ ਘੈਂਟ ਆਈਟਮ ਹੈ, ਠੀਕ ਹੈ ਜੀ। ਕਲਰ ਚੈੱਕ ਕਰ ਲਓ। ਲਓ ਜੀ, ਬਹੁਤ ਸੋਹਣੇ ਸੋਹਣੇ ਕਲਰ ਹੈ, ਦੋ ਜਾਂ ਤਿੰਨ ਡਿਜ਼ਾਈਨ ਇਹ 'ਚ ਤੁਹਾਨੂੰ ਦੇ ਦੂੰਗਾ। ਆ ਲਓ, ਸਿਰਫ 650 ਰੁਪਏ 'ਚ। ਹੋਰ ਵੀ ਐਵੇਂ ਤੁਹਾਨੂੰ ਆਈਟਮਾਂ ਵਾਧੂ ਮਿਲ ਜਾਣਗੀਆਂ। ਆ ਲਓ, ਆਹ ਦੇਖੋ, ਇਹ ਮਸਲੀਨ ਦੇ ਵਿੱਚ ਹੈਗਾ ਜੀ ਸੂਟ, ਕਰੋ ਚੈੱਕ। ਘੇਰੇ ਤੇ ਵਰਕ ਹੈ, ਉੱਪਰ ਸ਼ਰਟ, ਸਾਰੀ ਸ਼ਰਟ ਤੇ ਵੀ ਵਰਕ ਹੈ, ਠੀਕ ਹੈ ਜੀ। ਦੁਪੱਟਾ ਦੇਖੋ, ਪੇਂਟ ਵਾਲਾ ਦੁਪੱਟਾ। ਮਾਰਕੀਟ 'ਚ 800 850 'ਚ ਸੂਟ ਸੇਲ ਹੋ ਰਿਹਾ, ਇਹ ਵੀ ਤੁਹਾਨੂੰ ਆਪਾਂ 650 ਦੀ ਰੇਂਜ 'ਚ ਦੇ ਦਾਂਗੇ। ਲਓ ਜੀ, ਕਲਰ ਚੈੱਕ ਕਰ ਲਓ, ਬਹੁਤ ਘੈਂਟ ਆਈਟਮ ਹੈ। ਲਓ ਜੀ, ਬਾਕੀ ਹੋਰ 400 500 ਜਿਹੜੀ ਤੁਸੀਂ ਰੇਂਜ 'ਚ ਕਹੋਗੇ ਸੂਟ ਤੁਹਾਨੂੰ ਮੈਂ ਦੇ ਦੂੰਗਾ। ਆ ਲਓ, ਆ ਵੀ ਸੂਟ ਬੜਾ ਘੈਂਟ ਆ, ਦੇਖੋ ਕਿਆ ਬਾਤ ਆ ਜੀ। ਦੇਖੋ ਡਿਜ਼ਾਈਨ ਦੇਖੋ ਕਿੰਨਾ ਪਿਆਰਾ ਹੈ। ਲਓ ਜੀ, ਦੁਪੱਟਾ ਵੀ ਬੜਾ ਘੈਂਟ ਹੈ, ਸਿਰਫ 650 ਰੁਪਏ ਚ ਲੈ ਜਾਓ, ਕਰਾ ਲਓ ਫਾਇਦਾ ਆਪਣਾ। ਦੇਖੋ, ਚਾਹੇ ਆਪ ਸਵਾਉਣਾ, ਆਪ ਨੂੰ ਲੈ ਕੇ ਜਾਣਾ, ਆਪ ਨੂੰ ਲੈ ਜਾਓ, ਗਾਹਾਂ ਦੇਣ ਲੈਣੇ ਆ ਤੁਸੀਂ, ਦੇਣ ਲੈਣ ਚ ਵਿਆਹ ਵਾਸਤੇ ਲੈ ਕੇ ਜਾਣੇ ਆ ਤਾਂ ਵਿਆਹ ਵਾਸਤੇ ਵੀ ਲੈ ਕੇ ਜਾ ਸਕਦੇ ਆ। ਲਓ ਜੀ, ਅਗਲਾ ਕਹੂਗਾ ਵੀ ਹਾਂ ਵਾਕਈ ਬਹੁਤ ਸੋਹਣੇ ਸੂਟ ਦਿੱਤੇ ਆ ਸਾਨੂੰ ਵਿਆਹ 'ਚ ਸਾਡੇ ਰਿਸ਼ਤੇਦਾਰਾਂ ਨੇ, ਠੀਕ ਹੈ ਜੀ। ਸਾਰੇ ਡਿਜ਼ਾਈਨ ਤਾਂ ਹੁਣ ਮੈਂ ਵੀਡੀਓ 'ਚ ਦਿਖਾ ਨਹੀਂ ਸਕਦਾ, ਮੈਂ ਫੇਰ ਕਹਿਣਾ ਤੁਹਾਨੂੰ ਆਉਣਾ ਹੀ ਪੈਣਾ mavidihatti ਜੇ ਤੁਸੀਂ ਸਾਰੇ ਡਿਜ਼ਾਈਨ ਦੇਖਣੇ ਆ। ਲਓ ਜੀ, ਹੁਣ ਆਪਾਂ ਅਗਲੀ ਆਈਟਮ ਤੁਹਾਨੂੰ ਦਿਖਾਉਨੇ ਆ।
ਲਓ ਜੀ, ਇਹ ਵੀ ਬਹੁਤ ਸੋਹਣੀ ਆਈਟਮ ਹੈ। ਫੋਟੋ ਦਿਖਾ ਦਿਓ ਜੀ। ਆ ਲਓ, ਜੇ ਤੁਸੀਂ ਡੇਲੀ ਰੂਟੀਨ ਵਾਸਤੇ ਸੂਟ ਲੈਣਾ, ਪਾਰਟੀ ਵੇਅਰ ਨਹੀਂ ਲੈਣਾ, ਮੋਟਾ ਨਹੀਂ ਲੈਣਾ, ਡੇਲੀ ਰੂਟੀਨ ਵਾਸਤੇ ਬਾਜ਼ਾਰ ਨੂੰ ਅੰਦਰ ਬਾਹਰ ਰਿਸ਼ਤੇਦਾਰੀ 'ਚ ਜਾਣ ਵਾਸਤੇ ਸੂਟ ਲੈਣਾ, ਆਹ ਆਈਟਮ ਲੈ ਕੇ ਜਾਓ। ਦੇਖੋ, ਬਹੁਤ ਪਿਆਰੀ ਆਈਟਮ ਹੈ, ਸਟੱਫ ਵੀ ਬਹੁਤ ਵਧੀਆ, ਡਿਜ਼ਾਈਨ ਵੀ ਬਹੁਤ ਸੋਹਣਾ ਸੂਟ ਦਾ ਤੇ ਦੁਪੱਟਾ ਵੀ ਬਹੁਤ ਸੋਹਣਾ ਹੈ ਔਰ ਰੇਂਜ ਵੀ ਬਹੁਤ ਘੱਟ ਹੈ, ਸਿਰਫ 850 ਰੁਪਏ ਚ। ਲਓ, ਦੁਪੱਟਾ ਦੇਖੋ ਕਿੰਨਾ ਲੰਬਾ ਚੌੜਾ। 1250 ਵਾਲਾ ਸੂਟ ਹੈ, 850 ਦਾ ਉਹਨੂੰ ਮਿਲੂਗਾ ਜਿਹੜਾ ਆ ਕੇ ਦੱਸੂਗਾ ਵੀ ਅਸੀਂ ਵੀਡੀਓ ਦੇਖ ਕੇ ਆਏ ਹਾਂ, ਉਹਦੇ ਵਾਸਤੇ 850 ਦਾ। ਲਓ ਜੀ, ਕਲਰ ਦੇਖੋ। ਲਓ ਜੀ, ਆ ਲਓ ਜੀ, ਤਿੰਨ ਚਾਰ ਹੋ ਗਏ। ਆ ਲਓ, ਪੰਜ ਕਲਰ ਹੈ, ਪੰਜੇ ਕਲਰ ਮੀਡੀਅਮ ਜਿਹੇ ਕਲਰ ਹੈ, ਬਹੁਤ ਸੋਹਣੇ ਸੋਹਣੇ ਪਿਆਰੇ ਪਿਆਰੇ ਸਾਡੇ ਕਸਟਮਰਾਂ ਵਾਂਗੂ। ਲਓ ਜੀ, ਯਾਰ ਇਹਨੇ ਢੇਰ ਨੇ ਮੂਹਰੇ ਮੈਨੂੰ ਦੁਖੀ ਕਰਿਆ ਵਾ, ਪਹਿਲਾਂ ਇਹੀ ਸੂਟ ਦਿਖਾਉਣ ਦੇ। ਲਓ ਜੀ, ਪਹਿਲਾਂ ਤਾਂ ਤੁਸੀਂ ਦੁਪੱਟਾ ਦੇਖੋ, ਵੈਲਵਟ ਦਾ ਹੀ ਦੁਪੱਟਾ ਏ ਔਰ ਸਾਈਜ਼ ਦੇਖਿਓ ਦੁਪੱਟੇ ਦਾ, ਐਨ ਪੂਰਾ ਲੰਬਾ ਚੌੜਾ ਵੈਲਵਟ ਦਾ ਦੁਪੱਟਾ, ਠੀਕ ਹੈ ਜੀ। ਹੁਣ ਦੇਖਿਓ ਤੁਸੀਂ ਸੂਟ, ਤਿੰਨ ਚਾਰ ਡਿਜ਼ਾਈਨ ਦਿਖਾਊਂਗਾ, ਡਿਜ਼ਾਈਨ ਵਾਧੂ ਆ ਆਪਣੇ ਕੋਲ। ਆ ਲਓ, ਦੇਖੋ ਜੀ, ਵੈਲਵਟ ਦਾ ਸੂਟ ਹੈ, ਪਿਓਰ ਵੈਲਵਟ ਹੈ। ਆ ਇੱਧਰ ਮਾੜਾ ਜਿਹਾ ਕੰਨੀ ਤੇ ਚੈੱਕ ਕਰਾ ਦਿਓ। ਆ ਲਓ, ਮੋਹਰ ਲੱਗੀ ਹੋਈ ਹੈ ਜੀ, ਠੀਕ ਹੈ ਜੀ। ਪ੍ਰੋਪਰ 9000 ਵੈਲਵਟ ਹੈ ਜੀ, 9000 ਅਸਲੀ ਹੁੰਦੀ ਹੈ ਜਿਹੜੀ, ਉਹ ਵਾਲੀ ਵੈਲਵਟ ਹੈ, ਕੋਈ ਡੁਪਲੀਕੇਟ ਨਹੀਂ ਹੈ, ਕਾਪੀ ਨਹੀਂ ਹੈ। ਡਿਜ਼ਾਈਨ ਦੇਖੋ, ਗਲੇ ਤੇ ਵੀ ਡਿਜ਼ਾਈਨ ਆ, ਘਰੇ ਕਹਿ ਹੋ ਗਿਆ, ਸੌਰੀ ਸੌਰੀ, ਘੇਰੇ ਤੇ। ਕਈ ਵਾਰ ਜ਼ਬਾਨ ਫਿਸਲ ਜਾਂਦੀ ਆ। ਲਓ ਜੀ, ਇੱਕ ਜ਼ੁਕਾਮ ਨੇ ਤੰਗ ਕਰਿਆ ਹੋਇਆ। ਜੇ ਕਿਸੇ ਕੋਲ ਜ਼ੁਕਾਮ ਦੀ ਦਵਾਈ ਹੈਗੀ ਆ, ਭੇਜ ਦਿਓ ਜੀ। ਬਾਜੂ ਤੇ ਵੀ ਕਢਾਈ ਆ, ਬਾਜੂ ਤੇ ਵੀ ਕਢਾਈ ਆ ਤੇ ਮੂਹਰੀ ਤੇ ਵੀ ਕਢਾਈ ਆ। ਲਓ ਜੀ, ਦੇਖੋ, ਕਲਰ ਵੀ ਬਹੁਤ ਟ੍ਰੈਂਡਿੰਗ ਅੱਜ ਕੱਲ੍ਹ ਚੱਲ ਰਿਹਾ ਜਿਹੜਾ ਆ। ਵੈਲਵਟ ਦੀ ਆ ਤਾਂ ਤੁਸੀਂ ਦੇਖ ਚੁੱਕੇ ਹੋ ਸਟਾਲ, ਠੀਕ ਹੈ ਜੀ। ਅਗਲਾ ਡਿਜ਼ਾਈਨ ਜਿਹਨੇ ਧੂਮ ਮਚਾਈ ਹੋਈ ਹੈ, ਇਸ ਡਿਜ਼ਾਈਨ ਨੇ ਧੂਮ ਮਚਾਈ ਪਈ ਆ, ਹਰੇਕ ਕੱਪੜੇ ਦੇ ਡਿਜ਼ਾਈਨ ਤਿਆਰ ਹੋ ਰਿਹਾ। ਲਓ ਜੀ, ਦੇਖੋ ਜੀ, ਆ ਲਓ, ਦੇਖੋ ਡਿਜ਼ਾਈਨ ਹੈ ਨਾ, ਆਤ ਡਿਜ਼ਾਈਨ ਸੀਸਿਆਂ ਵਾਲਾ। ਓਏ ਹੋਏ ਹੋਏ ਹੋਏ, ਮੈਂ ਕਹਿੰਦਾ ਸੂਟ ਜਿਹੜਾ ਜਿਹਨੇ ਬਣਾ ਕੇ ਪਾ ਲਿਆ, ਬੱਲੇ ਬੱਲੇ ਹੋ ਜਾਣੀ ਆ। ਇਹਦੇ ਕਿੱਥੇ ਗਿਆ? ਲਓ, ਇਹਦੇ ਵੀ ਬਾਜੂ ਅਤੇ ਮੂਹਰੀ ਦੋਨਾਂ ਤੇ ਵਰਕ ਹੈ। ਲੈ ਜਾਓ ਜਿਹਨੂੰ ਸੂਟ ਪਸੰਦ ਹੈ, ਜਲਦੀ ਤੋਂ ਜਲਦੀ ਆ ਕੇ। ਇਹਦੀ ਵੀ ਸੇਮ ਜਿਵੇਂ ਤੁਹਾਨੂੰ ਪਹਿਲਾਂ ਦਿਖਾਈ ਤੀ, ਉਦਾਂ ਦੀ ਉਹ ਆਹ ਸ਼ਾਲ ਹੈ, ਠੀਕ ਹੈ ਜੀ, ਉਨੀ ਉਹ ਲੰਬੀ ਚੌੜੀ। ਲਓ ਜੀ, ਹੁਣ ਅਗਲਾ ਡਿਜ਼ਾਈਨ ਆਹ ਖੋਲਦਾ। ਲਓ, ਜੇ ਕਿਸੇ ਦਾ ਨਵਾਂ ਨਵਾਂ ਵਿਆਹ ਹੋਇਆ ਨਾ ਮੇਰੀ ਭੈਣ ਦਾ, ਆਹ ਸੂਟ ਲੈ ਕੇ ਜਾਓ, ਬਣਾ ਕੇ ਪਾਇਓ ਕਿਸੇ ਵਿਆਹ 'ਚ, ਬਹਿ ਜਾ ਬਹਿ ਜਾ ਹੋ ਜਾਣੀ ਆ। ਆਹ ਲਓ, ਦੇਖੋ, ਕਿੰਨਾ ਪਿਆਰਾ ਤੇ ਸੋਹਣਾ ਕਲਰ ਹੈ ਤੇ ਸੋਹਣਾ ਡਿਜ਼ਾਈਨ ਹੈ, ਬਣ ਕੇ ਵੀ ਇਹਨੇ ਬਹੁਤ ਸੋਹਣਾ ਲੱਗਣਾ। ਆ ਲਓ, ਬਾਜੂ ਥੋੜੀ ਹੈਵੀ ਆਊਗੀ ਪੌਣੀ ਤੇ ਆ ਮੂਹਰੀ ਤੇ ਵਰਕ ਆਊਗਾ। ਠੀਕ ਹੈ ਜੀ। ਸ਼ਾਲ ਇਹਦੀ ਵੀ ਜਿਵੇਂ ਪਹਿਲਾਂ ਖੋਲ ਕੇ ਦਿਖਾਈ ਸੀ, ਹੁਣ ਮੈਂ ਸਾਰੀਆਂ ਤਾਂ ਕਾਹਨੂੰ ਖੋਲਣੀਆਂ, ਤੈਹਾਂ ਵੀ ਲਾਉਣੀਆਂ ਸੀ, ਬਾਹਾਂ ਦੁਖਣ ਲੱਗ ਜਾਣੀਆਂ ਸਾਡੀਆਂ ਸ਼ਾਮ ਤੱਕ ਤੈਹਾਂ ਲਾ ਲਾ ਕੇ। ਠੀਕ ਹੈ ਜੀ। ਇਹਦੇ ਵਿੱਚ ਦੋ ਕਲਰ ਹੈ ਜੀ। ਆ ਲਓ, ਆਹ ਦੋ ਕਲਰ ਹੈ। ਆ ਹੈਗਾ, ਇਹ ਵੀਡੀਓ 'ਚ ਮੈਨੂੰ ਨਹੀਂ ਪਤਾ ਕਿਹੜਾ ਦਿਖ ਰਿਹਾ, ਇਹ ਵਾਈਨ ਕਲਰ ਹੈ ਜੀ, ਵਾਈਨ ਕਲਰ। ਠੀਕ ਹੈ ਜੀ। ਆ ਥੱਲੇ ਵਾਲਾ ਰਾਣੀ ਕਲਰ ਸੀਗਾ। ਕਰ ਪਾਸੇ ਇਹਨਾਂ ਨੂੰ ਹੁਣ, ਬਹੁਤ ਭਾਰੀ ਹੈ ਤਾਂ ਵੈਲਵਟ। ਆ ਲਓ, ਆ ਫੈਬਰਿਕ ਆ ਗਿਆ ਬਚਿੱਤਰਾ। ਲਓ ਡਿਜ਼ਾਈਨ ਦੇਖੋ, 850 ਰੁਪਏ 'ਚ ਮਿਲੂਗਾ ਤੁਹਾਨੂੰ। ਠੀਕ ਹੈ ਜੀ, ਬਹੁਤ ਸੋਹਣਾ। ਆਪ ਸਵਾਓ ਜੇ ਕਿਸੇ ਨੂੰ ਗਿਫਟ ਕਰੋ, ਜਿਵੇਂ ਮਰਜ਼ੀ। ਚੱਲ ਦਿਖਾਈ ਦਿੰਨਾ ਖੋਲ ਕੇ ਵੀ ਮੈਂ। ਆ ਲਓ, ਨਾਲ ਆਹ ਚੁੰਨੀ ਹੈ। ਠੀਕ ਹੈ ਜੀ, ਚੁੰਨੀ ਤੇ ਵੀ ਫੋਰ ਸਾਈਡ ਐਵੇਂ ਕਢਾਈ ਆਊਗੀ। ਕਲਰ ਵੀ ਬਹੁਤ ਸੋਹਣੇ ਸੋਹਣੇ ਆਉਣਗੇ। ਆ ਲਓ, ਇਹ ਚ ਡਿਜ਼ਾਈਨ ਵੀ ਤੁਹਾਨੂੰ ਹੋਰ ਮਿਲ ਜਾਣਗੇ। 850 ਰੁਪਏ ਚ, ਸਿਰਫ 850 ਰੁਪਏ ਚ। इस सुनहरी मौके का फायदा उठाइए, जल्दी से जल्दी Mavi Di Hatti में पहुंचिए और ਸੋਹਣੇ ਸੋਹਣੇ ਸੂਟ लेके जाइए। ਲਓ ਜੀ, ਹੁਣ ਅਗਲਾ ਡਿਜ਼ਾਈਨ ਦੇਖੋ ਜੀ। ਇਹ ਕਿ ਆਹ ਦਿਖਾਉਂਦੇ ਆ। ਲਓ, ਇਸੀ ਰੇਂਜ ਦੇ ਵਿੱਚ, ਕਰੇਵ ਦੇ ਵਿੱਚ ਹੈਵੀ ਸੂਟ, ਉਹ ਵੀ ਪੂਰਾ ਸਾਰਾ ਸੂਟ ਕੱਢਿਆ ਹੋਇਆ। ਆਹ ਦੇਖੋ, ਸਾਰੇ ਸੂਟ ਤੇ ਕਢਾਈ। ਠੀਕ ਹੈ ਜੀ, ਕਰੇਵ ਦਾ ਹੈਗਾ ਜੀ ਕੱਪੜਾ, ਦੁਪੱਟਾ ਹੈਗਾ ਨਾਲ ਡੀ ਚਨੌਨ ਦਾ, ਸਿਰਫ 850 ਰੁਪਏ ਚ। ਲਓ ਕਰੋ ਚੈੱਕ। ਠੀਕ ਹੈ ਜੀ, ਕਲਰ ਵੀ ਬਹੁਤ ਸੋਹਣੇ ਸੋਹਣੇ ਆ, ਡਿਜ਼ਾਈਨ ਹੋਰ ਵੀ ਵਾਧੂ ਦੇ ਦਾਂਗੇ। ਲਓ ਜੀ, 800 1000 ਚ ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ ਆ ਕੇ। ਆ ਲਓ, ਠੀਕ ਹੈ ਜੀ, ਚਾਰ ਕਲਰ, ਚਾਰੇ ਕਲਰ ਬਹੁਤ ਹੀ ਜ਼ਿਆਦਾ ਸੋਹਣੇ ਅਤੇ ਪਿਆਰੇ। ਲਓ ਜੀ, ਹੁਣ ਅਗਲਾ ਡਿਜ਼ਾਈਨ ਦਿਖਾਉਣਾ ਤੁਹਾਨੂੰ ਮੈਂ ਔਰਗੈਂਜ਼ਾ ਦੇ ਵਿੱਚ, ਸਸਤੀ ਰੇਂਜ ਦੇ ਵਿੱਚ। ਆ ਲਓ ਦੇਖੋ ਜੀ, ਛੜੀ ਵਾਲਾ ਡਿਜ਼ਾਈਨ ਹੈ, ਗਲੇ ਤੇ ਲੈਂਥ ਜਿੰਨੀ ਮਰਜ਼ੀ ਰੱਖ ਲਿਓ। ਠੀਕ ਹੈ ਜੀ, ਆਹ ਬਾਟਮ ਤੇ ਵਰਕ ਆ ਗਿਆ, ਕਰੋ ਚੈੱਕ, ਬਾਟਮ ਤੇ ਵਰਕ ਆ ਗਿਆ। ਆ ਗਿਆ ਜੀ ਦੁਪੱਟਾ। ਲਓ ਜੀ, ਪੁੱਠਾ ਖੁੱਲ ਗਿਆ, ਹਾਂ ਪੁੱਠਾ ਹੀ ਖੁੱਲ ਗਿਆ ਤਾਂ ਇਹ ਤਾਂ। ਦੇਖੋ ਜੀ, ਆਹ ਦੁਪੱਟਾ ਆ ਗਿਆ। ਇਹਦੇ ਵਿੱਚ ਕਲਰ ਹੈ ਸ਼ਾਇਦ ਤਿੰਨ, ਤਿੰਨ ਕਲਰ ਹੈ। ਆ ਲਓ ਜੀ, ਤਿੰਨ ਕਲਰ ਆ, ਤਿੰਨੇ ਕਲਰ ਬਹੁਤ ਸੋਹਣੇ ਆ। ਸਿਰਫ 1050 ਰੁਪਏ ਦੀ ਰੇਂਜ 'ਚ ਸੂਟ ਰਹੂਗਾ। ਗਰੰਟੀ ਆ, ਇਸ ਰੇਂਜ 'ਚ ਤੁਹਾਨੂੰ ਸੂਟ ਨਹੀਂ ਮਿਲਣਾ। ਠੀਕ ਹੈ ਜੀ। ਲਓ ਜੀ, ਕਰੋ। ਲਓ ਜੀ, ਆਹ ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਲਾਈਨਿੰਗ ਔਰਗੈਂਜ਼ਾ ਦਾ ਫੈਬਰਿਕ ਹੈ, ਬਹੁਤ ਪਿਆਰਾ ਫੈਬਰਿਕ ਹੈ, ਡਿਜ਼ਾਈਨ ਵੀ ਬਹੁਤ ਸੋਹਣਾ ਹੈ। ਚੌਰਸ ਗਲੇ ਵਾਲਾ ਡਿਜ਼ਾਈਨ ਹੈ, ਪੱਲੇ ਤੇ ਵੀ ਬਹੁਤ ਸੋਹਣਾ ਡਿਜ਼ਾਈਨ ਹੈ, ਹਲਕਾ ਜਿਹਾ ਹੈਂਡ ਵਰਕ ਵੀ ਕੀਤਾ ਹੋਇਆ।
ਲਓ ਜੀ, ਆਹ ਬਾਟਮ ਤੇ ਵਰਕ ਆ ਗਿਆ। ਇੰਨਾ ਜ਼ਿਆਦਾ ਸੇਲ ਹੋ ਰਿਹਾ ਡਿਜ਼ਾਈਨ ਸਾਡਾ, ਬਹੁਤ ਹੀ ਸੋਹਣਾ ਹੈ ਤੇ ਸਭ ਨੇ ਪਸੰਦ ਕੀਤਾ। ਆਹ ਦੁਪੱਟਾ ਹੈ ਐਵੇਂ ਬਹੁਤ ਸੋਹਣਾ, ਦੇਖੋ ਕਢਾਈ ਵੀ ਕੀਤੀ ਆ, ਲੈਸ ਲੱਗੀ ਆ, ਬਹੁਤ ਪਿਆਰਾ ਦੁਪੱਟਾ ਹੈ। ਆਹ ਕਲਰ ਆ ਜਾਣਗੇ, ਲਾਈਟ ਵੀ ਹੈ ਵਿੱਚ, ਡਾਰਕ ਵੀ ਹੈ। ਲਓ ਜੀ, ਲਓ ਜੀ, ਦੇਖੋ ਕਲਰ, ਬਹੁਤ ਸੋਹਣੇ ਸੋਹਣੇ ਕਲਰ ਹੈ, ਦੋ ਲਾਈਟ, ਤਿੰਨ ਲਾਈਟ, ਦੋ ਡਾਰਕ। ਸਿਰਫ ਔਰ ਸਿਰਫ 1500 ਦਾ ਸੂਟ ਹੈ ਜੀ। ਆ ਜਾਓ mavidihatti ਤੇ ਲੈ ਜਾਓ ਆ ਕੇ। ਲਓ ਜੀ, ਹੁਣ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿਹੜੇ ਸੂਟ ਮੈਂ ਐਨ ਵਧੀਆ ਚ। ਇੱਕ ਆਹ ਚੈੱਕ ਕਰੋ ਪਹਿਲਾਂ, ਕਰੇਵ ਦੇ ਵਿੱਚ ਸੂਟ ਆ, ਡਿਜ਼ਾਈਨ ਬਹੁਤ ਚੱਲ ਰਿਹਾ ਜੀ ਇਹ, ਬਹੁਤ ਜ਼ਿਆਦਾ, ਪੂਰਾ ਹੈਵੀ ਸੂਟ, ਜੰਗਲ ਡਿਜ਼ਾਈਨ ਕਹਿੰਦੇ ਆ। ਇਹ ਮੈਂ ਤੁਹਾਨੂੰ ਸੈਂਪਲ ਵਾਸਤੇ ਸੂਟ ਦਿਖਾ ਰਿਹਾ, ਇਹਦੇ ਵਿੱਚ ਕਲਰ ਆਉਣਗੇ ਮੇਰੇ ਕੋਲ 2-3 ਦਿਨ ਤੱਕ ਕਲਰ ਆ ਜਾਣਗੇ। ਠੀਕ ਹੈ ਜੀ, 2500 ਦਾ ਸੂਟ ਹੈ। ਆ ਲਓ, ਪੂਰਾ ਹੈਵੀ ਦੁਪੱਟਾ ਆਊਗਾ ਚਨੌਨ ਦਾ, ਪਿਓਰ ਚਨੌਨ ਦਾ। ਠੀਕ ਹੈ ਜੀ, ਆ ਲਓ, ਨੈਚੁਰਲ ਕਰੇਪ ਤੇ ਸੂਟ ਹੈ। ਦੇਖੋ ਡਿਜ਼ਾਈਨ ਦੇਖੋ, ਪੂਰਾ ਹੈਵੀ, ਸਿਰਫ 2500 ਰੁਪਏ ਚ। ਕਲਰ ਤੁਹਾਨੂੰ ਮਿਲ ਜਾਣਗੇ ਇਹਦੇ ਵਿੱਚ, ਸਿਰਫ ਸੈਂਪਲ ਦਿਖਾਇਆ ਹਲੇ ਤੁਹਾਨੂੰ ਮੈਂ। ਹੁਣ ਤੁਹਾਨੂੰ ਦਿਖਾਉਣ ਜਾ ਰਿਹਾ ਮੈਂ ਸ਼ਿਮਰ ਦੇ ਵਿੱਚ ਸੂਟ, ਪਿਓਰ ਸ਼ਿਮਰ ਦੇ ਵਿੱਚ। ਲਓ ਜੀ, ਜਿਨ੍ਹਾਂ ਦੇ ਹੁਣ ਵਿਆਹ ਆ ਰਹੇ ਆ, ਲੈ ਜਾਓ ਆ ਕੇ ਸੂਟ। ਦੇਖੋ ਵਿਆਹ, ਆ ਲਓ, ਪਿਓਰ ਸ਼ਿਮਰ ਚ ਡਿਜ਼ਾਈਨ ਦੇਖੋ ਕਿੰਨਾ ਪਿਆਰਾ, ਓਏ ਹੋਏ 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 ਹੋਏ। ਗਲਾ ਵੀ ਬਹੁਤ ਸੋਹਣਾ ਬਣਿਆ ਵਾ, ਨੀਚੇ ਘੇਰਾ ਵੀ ਬਹੁਤ ਸੋਹਣਾ ਬਣਿਆ ਵਾ, ਹੈਵੀ ਚ ਸੂਟ ਹੈ। ਠੀਕ ਹੈ ਜੀ, ਆ ਲਓ, ਬਾਟਮ ਤੇ ਵਰਕ ਚੈੱਕ ਕਰ ਲਓ। ਠੀਕ ਹੈ ਜੀ, ਉਸ ਤੋਂ ਬਾਅਦ ਆ ਦੁਪੱਟਾ ਪਿਓਰ ਚਨੌਨ ਦਾ। ਲਓ ਜੀ, ਕਰੋ ਚੈੱਕ। ਆ ਲਓ, ਪਿਓਰ ਚਨੌਨ ਦਾ ਦੁਪੱਟਾ, ਪੂਰਾ ਲੰਬਾ ਚੌੜਾ, ਕਲਰ ਚੈੱਕ ਕਰ ਲਓ। ਆ ਲਓ, ਚਾਰ ਕਲਰ ਇਹਦੇ ਜੀ, ਇੱਕ ਹੁਣੇ ਡੰਮੀ ਤੇ ਲਾਇਆ, ਬਾਅਦ ਚ ਡੰਮੀ ਦੀ ਵੀ ਫੋਟੋ ਪਾ ਦਾਂਗੇ। ਫਿਲਹਾਲ ਤਿੰਨ ਕਲਰ ਦਿਖਾਤੇ ਤੁਹਾਨੂੰ। ਠੀਕ ਹੈ ਜੀ, ਆ ਲਓ, ਇਹਦੇ ਵਿੱਚ ਹੁਣ ਤੁਹਾਨੂੰ ਦਿਖਾਉਣਾ ਅਗਲਾ ਡਿਜ਼ਾਈਨ। ਲਓ ਜੀ, ਮੈਂ ਰੇਂਜ ਨਹੀਂ ਦੱਸਣੀ ਇਹਨਾਂ ਦੀ ਕਿਸੇ ਕਾਰਨ ਕਰਕੇ, ਠੀਕ ਹੈ, ਫੈਕਟਰੀਆਂ ਵਾਲੇ ਥੋੜਾ ਜਿਹਾ ਉਹ ਕਰਦੇ ਆ। ਤੁਸੀਂ ਜਿਹੜੇ ਸੂਟ ਦੀ ਵੀ ਰੇਂਜ ਪੁੱਛਣੀ ਹੋਏ, ਸਕਰੀਨਸ਼ਾਟ ਲੈ ਕੇ ਮੈਨੂੰ WhatsApp ਕਰ ਦਿਓ। ਬਸ ਇੰਨਾ ਕੁ ਦੱਸ ਦਿੰਦਾ, ਜਿਹੜੇ ਵੀ ਸੂਟ ਹੁਣ ਮੈਂ ਦਿਖਾਉਣ ਲੱਗਿਆ ਇਹ 2000 ਤੋਂ ਪਲੱਸ ਹੀ ਹੋਣਗੇ। ਲਓ ਜੀ, ਕੋਈ 2000 ਦਾ, ਕੋਈ 2500 ਦਾ, ਕੋਈ 3000 ਦਾ, ਐਵੇਂ ਹੋਣਗੇ। ਲਓ ਜੀ, ਦੇਖੋ ਡਿਜ਼ਾਈਨ ਦੇਖੋ, ਗਲਾ ਦੇਖੋ ਕਿੰਨਾ ਸੋਹਣਾ ਬਣਿਆ ਵਾ, ਐਨ ਪਿਆਰਾ। ਠੀਕ ਹੈ ਜੀ, ਆ ਲਓ, ਸਲਵਾਰ ਦੇ ਪਹੁੰਚੇ ਤੇ ਵਰਕ ਦੇਖੋ ਕਿੰਨਾ ਸੋਹਣਾ। ਉਸ ਤੋਂ ਬਾਅਦ ਆਹ ਪਿਓਰ ਚਨੌਨ ਦਾ ਦੁਪੱਟਾ ਦੇਖਿਓ ਕਿੰਨਾ ਸੋਹਣਾ। ਆ ਲਓ, ਬਹੁਤ ਪਿਆਰਾ ਦੁਪੱਟਾ ਹੈ। ਆ ਲਓ, ਦੇਖੋ ਡਿਜ਼ਾਈਨ ਦੇਖੋ ਦੁਪੱਟੇ ਤੇ ਕਿੰਨਾ ਸੋਹਣਾ, ਤੇ ਸੂਟ ਬਣਿਆ ਵਾ ਪੂਰਾ ਅੱਤ ਲੱਗੂਗਾ, ਪੂਰਾ ਘੈਂਟ ਲੱਗੂਗਾ, ਇਹ ਮੇਰੀ ਗਾਰੰਟੀ ਹੈ। ਲਓ ਜੀ, ਕਲਰ ਦੇਖੋ ਕਿੰਨੇ ਸੋਹਣੇ ਆ, ਤਿੰਨ ਕਲਰ, ਤਿੰਨੇ ਨਵੇਂ ਕਲਰ ਹੈ ਜੀ। ਠੀਕ ਹੈ ਜੀ, ਇੱਕ ਤੁਹਾਨੂੰ ਆਈਟਮ ਦਿਖਾਉਣੀ, ਆਪਣੇ ਕੋਲ ਐਦਾਂ ਦੀਆਂ ਵੀ ਆਈਟਮਾਂ ਹੁੰਦੀਆਂ, ਔਰਗੈਂਜ਼ਾ ਤੇ ਪ੍ਰਿੰਟ ਹੈ, ਹਲਕਾ ਜਿਹਾ ਵਰਕ। ਜਿਨ੍ਹਾਂ ਨੂੰ ਜ਼ਿਆਦਾ ਕਢਾਈ ਵਾਲੇ ਸੂਟ ਨਹੀਂ ਪਸੰਦ ਹੈਗੇ, ਉਹ ਐਦਾਂ ਦੀਆਂ ਆਈਟਮਾਂ ਲੈ ਕੇ ਜਾ ਸਕਦੇ ਆ। ਲਓ, ਠੀਕ ਹੈ ਜੀ, ਐਵੇਂ ਪਲੇਨ ਸਲਵਾਰ ਆਊਗੀ। ਠੀਕ ਹੈ ਜੀ, ਐਵੇਂ ਦੁਪੱਟਾ ਆ ਜਾਊਗਾ।
ਆ ਲਓ, ਬਹੁਤ ਸੋਹਣੀ ਆਈਟਮ ਹੈ। ਆਹ ਕਲਰ ਹੈ, ਇਹਦੇ ਵਿੱਚ ਤੁਹਾਨੂੰ ਵਾਧੂ ਡਿਜ਼ਾਈਨ ਮਿਲ ਜਾਣਗੇ। ਆ ਲਓ, ਕਲਰ ਦੇਖੋ। ਲਓ, ਜਿਨ੍ਹਾਂ ਨੂੰ ਕਢਾਈਆਂ ਨਹੀਂ ਪਸੰਦ, ਐਦਾਂ ਦੇ ਸੂਟ ਲੈ ਕੇ ਜਾਓ, ਠੀਕ ਹੈ ਜੀ। ਉਸ ਤੋਂ ਬਾਅਦ ਆ ਚੱਕ ਲਓ ਸੂਟ ਜੀ। ਆਹ ਦੇਖੋ, ਪੂਰੇ ਹੈਵੀ ਸੂਟ। ਹੁਣ ਦੇਖਿਓ ਤੁਸੀਂ, ਆਹ ਆਈਟਮ ਦੇਖਿਓ। ਲਓ, ਘੱਗਰੇ ਦੇ ਨਾਲ। ਆ ਲਓ, ਐਵੇਂ ਘੱਗਰਾ ਆ ਗਿਆ ਜੀ, ਠੀਕ ਹੈ ਜੀ। ਵਰਕ ਬਹੁਤ ਪਿਆਰਾ ਹੈ, ਪਿਓਰ ਸ਼ਿਮਰ ਦੇ ਵਿੱਚ ਘੱਗਰਾ ਬਣਿਆ ਹੋਇਆ, ਪਿਓਰ ਸ਼ਿਮਰ ਦੀ ਉਹ ਸ਼ਰਟ ਆਊਗੀ। ਲਓ ਜੀ, ਦੇਖੋ ਪੂਰਾ ਹੈਵੀ ਸੂਟ, ਲੁੱਕ ਦੇਖੋ ਸੂਟ ਦੀ, ਔਰ ਕਲਰ ਵੀ ਬਹੁਤ ਸੋਹਣਾ ਦੇਖੋ। ਆ ਲਓ, ਘੇਰਾ ਬਣਿਆ ਹੋਇਆ, ਬਾਜੂ ਬਣੀ ਹੋਈ ਆ। ਇਹਦੀ ਲੈਂਥ ਜਿੰਨੀ ਮਰਜ਼ੀ ਰੱਖ ਸਕਦੇ ਆ ਤੁਸੀਂ, ਆਪਣੇ ਘੱਗਰਾ ਪਾਉਣਾ ਉਹਦੇ ਮੁਤਾਬਕ ਤੁਸੀਂ ਜਿੰਨੀ ਮਰਜ਼ੀ ਲੈਂਥ ਰਖਵਾ ਸਕਦੇ ਆ। ਦੁਪੱਟਾ ਵੀ ਪੂਰਾ ਹੈਵੀ ਆ, ਦੇਖੋ। ਆ ਲਓ, ਕਰੋ ਚੈੱਕ, ਪੂਰਾ ਹੈਵੀ ਦੁਪੱਟਾ, ਲੰਬਾ ਚੌੜਾ, ਪੂਰਾ 2.5 ਮੀਟਰ ਦਾ ਦੁਪੱਟਾ ਆਊਗਾ, ਠੀਕ ਹੈ ਜੀ। ਇੱਕ ਨਵੀਂ ਆਈਟਮ ਦਿਖਾਉਣਾ ਤੁਹਾਨੂੰ ਹੁਣ, ਵੈਲਵਟ ਦੀ ਸਲਵਾਰ ਦੇ ਨਾਲ ਸੂਟ ਹੈ, ਬਹੁਤ ਸੋਹਣਾ। ਇੱਕ ਤਾਂ ਲਫਾਫਾ ਨਾ ਫਟ ਜਾਵੇ, 2 ਰੁਪਏ ਦਾ ਇੱਕ ਆਉਂਦਾ ਇਹ ਵੀ। ਲਓ ਜੀ, ਪਹਿਲਾਂ ਤੁਹਾਨੂੰ ਬਾਟਮ ਹੀ ਦਿਖਾ ਦਿੰਦਾ, ਵੈਲਵਟ ਦੀ ਹੈ। ਸੂਟ ਬਣਨਾ ਨਾ ਜਦੋਂ, ਅੱਤ ਕਰਾਉਣੀ ਆ ਸੂਟ ਨੇ ਯਾਰ, ਜਿਹਨੇ ਪਾਉਣਾ ਹੈ ਉਹਨੇ ਵੀ ਅੱਤ ਕਰਾਉਣੀ ਆ। ਲਓ ਦੇਖੋ, ਵੈਲਵਟ ਦੀ ਸਲਵਾਰ ਪੌਂਚਿਆਂ ਤੇ ਆ ਹੈਂਡ ਵਰਕ ਕੀਤਾ ਹੋਇਆ, ਟੋਟਲੀ ਹੈਂਡ ਵਰਕ, ਠੀਕ ਹੈ ਜੀ। ਸ਼ਰਟ ਹੈਗੀ ਆ ਪਿਓਰ ਸ਼ਿਮਰ ਦੀ, ਸ਼ਿਮਰ ਕੁਛ ਜ਼ਿਆਦਾ ਹੀ ਚੱਲ ਰਿਹਾ ਅੱਜ ਕੱਲ। ਆ ਲਓ, ਉਹ ਸੌਰੀ, ਪੁੱਠਾ ਹੀ ਖੁੱਲ ਗਿਆ ਦਾ। ਮੈਂ ਵੀ ਕਹਾਂ ਕਿੱਧਰ ਨੂੰ ਡਿਜ਼ਾਈਨ ਹੈ, ਘੇਰੇ ਪਰ ਕਿਆ ਬਣ ਗਿਆ, ਪੁੱਠਾ ਹੀ ਖੁੱਲ ਗਿਆ ਦਾ ਸੂਟ। ਦੇਖੋ, ਆਏ ਹਾਏ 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 ਹਾਏ, ਮੈਂ ਕਹਿਣਾ ਕਿਆ ਬਾਤ ਹੈ ਜੀ। ਓਏ ਹੋਏ ਹੋਏ, ਸੂਟ ਇਹ ਬਹੁਤ ਸੋਹਣਾ, ਗਲਾ ਹੀ ਬਹੁਤ ਪਿਆਰਾ ਬਣਿਆ ਹੋਇਆ, ਬਾਜੂ ਵੀ ਬਹੁਤ ਸੋਹਣੀਆਂ ਬਣੀਆਂ ਹੋਈਆਂ। ਇਹ ਮਾੜਾ ਜ਼ੂਮ ਕਰਿਓ ਗਲੇ ਦੇ ਉੱਤੇ, ਦੇਖੋ ਜੀ, ਗਰਲਿਸ਼ ਆਈਟਮ ਹੈ। ਦੇਖੋ ਕਿੰਨਾ ਪਿਆਰਾ ਹੈਂਡ ਵਰਕ ਕੀਤਾ ਹੋਇਆ ਤੇ ਆ ਬਾਜੂ ਤੇ ਵੀ ਕਿੰਨਾ ਪਿਆਰਾ ਹੈਂਡ ਵਰਕ ਹੈ। ਲੈਂਥ ਘੇਰਾ ਨਹੀਂ ਬਣਿਆ ਹੋਇਆ, ਜਿੰਨੀ ਮਰਜ਼ੀ ਰੱਖ ਲਿਓ, ਠੀਕ ਹੈ ਜੀ। ਦੁਪੱਟਾ ਵੀ ਹੈਵੀ ਆ, ਪਿਓਰ ਚਨੌਨ ਦਾ। ਕਈ ਤਾਂ ਲਿਫਾਫੇ ਵੀ ਢੀਠ ਆ, ਫੜਦੇ ਹੀ ਨਹੀਂ ਹੈਗੇ, ਨਿਕਲ ਜਾ ਬਾਹਰ। ਆ ਲਓ, ਦੇਖੋ ਜੀ, ਪਿਓਰ ਚਨੌਨ ਦਾ ਦੁਪੱਟਾ ਏ, ਐਨ ਪੂਰਾ ਲੰਬਾ ਚੌੜਾ, ਠੀਕ ਹੈ ਜੀ। ਵਰਕ ਵੀ ਬਹੁਤ ਸੋਹਣਾ, ਐਨ ਇੱਕ ਨੰਬਰ ਕੁਆਲਿਟੀ ਹੈ, ਸੂਟ ਪੂਰਾ ਅੱਤ ਹੈ ਜੀ। ਲਓ ਜੀ, ਅਗਲਾ ਸੂਟ ਦੇਖੋ ਕਿੰਨਾ ਅੱਤ ਹੈ। ਓਏ ਹੋਏ ਹੋਏ ਹੋਏ, ਕਾਰੀਗਰ ਨੇ ਕਮਾਲ ਕਰੀ ਪਈ ਆ। ਸੂਟ ਦਾ ਕਲਰ ਵੀ ਕਿੰਨਾ ਸੋਹਣਾ ਤੇ ਵਰਕ ਵੀ ਕੁਝ ਡਿਫਰੈਂਟ ਹੈ। ਦੇਖੋ ਜੀ, ਜ਼ੂਮ ਕਰਕੇ ਦਿਖਾਇਓ ਐ ਨੇੜੇ ਲਿਆ ਕੇ ਫੋਨ। ਦੇਖੋ ਜੀ, ਕਿੰਨਾ ਪਿਆਰਾ, ਕਿੰਨਾ ਸੋਹਣਾ ਸੂਟ ਆ। ਵਰਕ ਵੀ ਕੁਝ ਡਿਫਰੈਂਟ ਜਾਏ, ਬਾਜੂ ਤੇ ਵੀ ਵਰਕ ਆਊਗਾ, ਠੀਕ ਹੈ ਜੀ। ਹੁਣ ਤੁਹਾਨੂੰ ਦੁਪੱਟਾ ਦਿਖਾਉਣਾ, ਦੁਪੱਟਾ ਵੀ ਕੁਝ ਡਿਫਰੈਂਟ ਹੈ ਜੀ।
ਲਓ ਜੀ, ਦੁਪੱਟਾ ਵੀ ਘੈਂਟ, ਐਨ ਪੂਰਾ ਗਰਲਿਸ਼ ਸੂਟ ਐਨ ਪੂਰਾ। ਦੇਖੋ ਦੁਪੱਟਾ, ਓਏ ਹੋਏ ਹੋਏ, ਲਹਿਰਾਂ ਉੱਠਦੀਆਂ ਦੁਪੱਟੇ ਦੀਆਂ। ਦੇਖੋ ਐਨ ਐਵੇਂ ਨਾ ਕਾਰਨਰ ਤੇ ਆ ਦਿਖਾ ਦਿਓ, ਐਵੇਂ ਸਾਰੇ ਕਾਰਨਰਾਂ ਤੇ ਐਦਾਂ ਦਾ ਫੁੱਲ ਬਣਾਇਆ ਹੋਇਆ, ਬਹੁਤ ਸੋਹਣਾ ਗਰਲਿਸ਼ ਆਈਟਮ ਹੈ। ਜੇ ਜ਼ਿਆਦਾ ਭਾਰੀ ਕਰ ਦਿੰਦੇ ਫਿਰ ਥੋੜੀ ਲੁੱਕ ਕੁਝ ਹੋਰ ਹੋਣੀ ਸੀ, ਬਟ ਇਸ ਕਰਕੇ ਨਾ ਗਰਲਿਸ਼ ਬਣਾਉਣਾ ਸੀ, ਇਸ ਕਰਕੇ ਕਾਰਨਰ ਕਾਰਨਰ ਤੇ ਯਾਰ ਕੱਟ ਵਰਕ ਦਿੱਤਾ ਹੋਇਆ। ਬਹੁਤ ਪਿਆਰੀ ਆਈਟਮ ਹੈ। ਲਓ ਜੀ, ਹੁਣ ਚੈੱਕ ਕਰੋ ਅਗਲਾ ਸੂਟ। ਇਹ ਸੂਟ ਮੈਂ ਤਾਂ ਦਿਖਾ ਰਿਹਾ ਕਿਤੇ ਸਭ ਨੂੰ ਐ ਨਾ ਲੱਗੇ ਕਿਤੇ ਮਾਵੀ ਵਾਲਿਆਂ ਕੋਲ ਸਿਰਫ ਸਸਤੇ ਹੀ ਸੂਟ ਆ, ਆਪਣੇ ਕੋਲ ਹਰ ਤਰ੍ਹਾਂ ਦੀ ਆਈਟਮ ਹੈ। ਆ ਲਓ ਦੇਖੋ ਜੀ ਅਗਲਾ, ਇਹ ਵੀ ਪਿਓਰ ਔਰਗੈਂਜ਼ਾ ਦੇ ਉੱਤੇ ਆ, ਗਰਲਿਸ਼ ਸੂਟ ਆ, ਲੈਂਥ ਜਿੰਨੀ ਮਰਜ਼ੀ ਰੱਖ ਲਿਓ। ਗਲਾ ਦੇਖੋ, ਗਲਾ ਦਿਖਾਇਓ ਸਵਾਰ ਕੇ। ਲਓ ਜੀ ਦੇਖੋ ਸੂਟ, ਕਿਆ ਲੁੱਕ ਹੈ ਸੂਟ ਦੀ, ਬਾਜੂ ਤੇ ਵੀ ਵਰਕ ਬਹੁਤ ਸੋਹਣਾ ਹੈ। ਠੀਕ ਹੈ ਜੀ, ਇਹ ਕੰਟਰਾਸਟ ਬਾਟਮ ਦੇ ਨਾਲ ਤਿਆਰ ਕੀਤਾ ਆਪਾਂ ਨੇ। ਜਿਹੜੀਆਂ ਮੇਰੀਆਂ ਭੈਣਾਂ ਕਹਿੰਦੀਆਂ ਅਸੀਂ ਮੈਚਿੰਗ ਸੂਟ ਪਾਉਣਾ, ਉਹਨਾਂ ਵਾਸਤੇ। ਔਰ ਦੁਪੱਟਾ ਮੈਂ ਕਹਿਣਾ ਕਿਆ ਬਾਤ ਹੈ, ਦੁਪੱਟੇ ਦੀ ਵੀ ਅੱਤ ਕਰਾਈ ਹੋਈ ਹੈ। ਆਹ ਲਓ ਦੇਖੋ, ਦੇਖੋ ਇੱਥੋਂ ਦੇਖੋ ਦੁਪੱਟਾ ਬਹੁਤ ਪਿਆਰਾ, ਬਹੁਤ ਸੋਹਣਾ। ਠੀਕ ਹੈ ਜੀ, ਲਓ ਜੀ ਹੁਣ ਇਹਦੇ ਵਿੱਚ ਕਲਰ ਵੀ ਹੈ, ਇੱਕ ਆਹ ਕਲਰ ਦੇਖੋ, ਦੋ ਕਲਰ ਹੈ ਜੀ ਇਹਦੇ ਵਿੱਚ। ਆਹ ਹੈਗਾ ਯੈਲੋ ਦੇ ਨਾਲ ਇਹਦਾ ਕੰਟਰਾਸਟ, ਠੀਕ ਹੈ ਜੀ, ਗ੍ਰੀਨ ਕਲਰ ਦੇ ਵਿੱਚ। ਆਹ ਲਓ ਹੁਣ ਅਗਲਾ ਡਿਜ਼ਾਈਨ ਦੇਖੋ, ਐਨ ਪੂਰਾ ਸਿਰੇ ਦਾ ਡਿਜ਼ਾਈਨ, ਇਹ ਵੀ ਗਰਲਿਸ਼, ਗਲੇ ਦੇ ਉੱਤੇ ਤੇ ਬਾਜੂ ਦੇ ਉੱਤੇ। ਲਓ ਦੇਖੋ, ਟੋਟਲੀ ਹੈਂਡ ਵਰਕ ਕੀਤਾ ਹੋਇਆ। ਠੀਕ ਹੈ ਜੀ, ਬਾਟਮ ਤੇ ਵਰਕ ਦੇਖੋ, ਕਿਆ ਬਾਤ ਹੈ। ਓਏ ਹੋਏ ਹੋਏ ਹੋਏ, ਕਿੰਨੇ ਸੋਹਣੇ ਸੂਟ ਬਣਾਏ ਆ ਬਾਈ ਐਤਕੀ ਕਾਰੀਗਰ ਨੇ। ਜੀ ਕਰਦਾ ਜਾ ਕੇ ਹੱਥ ਚੁੰਮ ਲਵਾਂ ਕਾਰੀਗਰ ਦੇ, ਜਾਣਾ ਮੈਂ ਪਰਸੋਂ ਨੂੰ, ਚੁੰਮ ਕੇ ਆਉਂਗਾ ਹੱਥ ਉਹਦੇ। ਲਓ ਜੀ, ਆਹ ਦੇਖੋ ਦੁਪੱਟਾ ਦੇਖੋ, ਕਿਆ ਬਾਤ ਹੈ। ਬਹੁਤ ਸੋਹਣੇ ਸੋਹਣੇ ਸੂਟ ਆਏ ਹੋਏ ਆ। ਬਸ ਤੁਸੀਂ ਦੇਰ ਨਾ ਕਰੋ, ਪਹੁੰਚ ਜਾਓ mavidihatti ਤੇ ਲੈ ਜਾਓ ਸੂਟ ਆ ਕੇ। ਕਦੇ ਕਦੇ ਹੀ ਮਿਲਦੇ ਇਹੋ ਜਿਹੇ ਸੂਟ। ਠੀਕ ਹੈ ਜੀ, ਆਹ ਦੇਖੋ ਕੁਝ ਡਿਫਰੈਂਟ ਆਈਟਮ। ਲਓ ਜੀ, ਇਹ ਹੈਗੀ ਕ੍ਰਸ਼ ਦੇ ਵਿੱਚ, ਇਹ ਕੱਪੜਾ ਹੈਗਾ ਕ੍ਰਸ਼। ਆਹ ਲਓ ਜੀ ਦੇਖੋ, ਕੁਝ ਅਲੱਗ ਪਾਉਣਾ ਜਿਹਨੇ, ਮਾਰਦਾ ਲਿਸ਼ਕਾਂ ਸੂਟ, ਬਹੁਤ ਘੈਂਟ ਚੀਜ਼ ਹੈ। ਇੱਧਰ ਬਾਜੂ ਵੀ ਦਿਖਾ ਦਿਓ, ਬਾਜੂ ਦੇ ਵੀ ਵਰਕ ਹੈ। ਜਿਹੜੀ ਮੇਰੀ ਭੈਣ ਕਹਿੰਦੀ ਕੁਝ ਅਲੱਗ ਜਿਹਾ ਦਿਖਾਓ, ਕੁਝ ਡਿਫਰੈਂਟ ਜਿਹਾ ਦਿਖਾਓ। ਆਹ ਸੂਟ ਇਹ ਕੇਡੀ ਦਾ ਏ, ਦਿਖਾ ਦਿਓ ਮਾੜਾ ਜਿਹਾ, ਕੇਡੀ ਕੰਪਨੀ ਦਾ ਸੂਟ ਹੈ ਓਰੀਜਨਲ। ਠੀਕ ਹੈ ਜੀ, ਦੁਪੱਟਾ ਵੀ ਦੇਖਿਓ ਕਿਆ ਸ਼ਾਨਦਾਰ ਹੈ। ਲਓ ਜੀ, ਆਹ ਦੇਖੋ ਦੁਪੱਟਾ, ਫੋਰ ਸਾਈਡ ਲੈਸ ਲੱਗੀ ਹੋਈ ਆ, ਪ੍ਰਿੰਟ ਦੇਖੋ ਕਿੰਨਾ ਘੈਂਟ ਹੈ ਤੇ ਵਰਕ ਵੀ ਕੀਤਾ ਹੋਇਆ। ਆਹ ਲਓ ਦੇਖੋ, ਤੇ ਇਹਦੇ ਵਿੱਚ ਸ਼ੇਡ ਆਉਣਗੇ ਚਾਰ। ਇਹਦੀ ਬਾਟਮ ਕਿੱਥੇ ਆ? ਸੌਰੀ, ਅੱਛਾ, ਬਾਟਮ ਪਲੇਨ ਹੈ, ਬਾਟਮ ਪਲੇਨ ਹੈ ਜੀ। ਆਹ ਬਾਟਮ ਹੈ ਜੀ, ਠੀਕ ਹੈ। ਤੇ ਆਹ ਸ਼ੇਡ ਆ ਜਾਣਗੇ ਇਹਦੇ ਵਿੱਚ ਚਾਰ। ਲਓ ਜੀ, ਕਿਤਨਾ ਕਿਸੇ ਦੇ ਵਿੱਚ ਹਲਕਾ ਜਿਹਾ ਯੈਲੋ ਆ, ਹਲਕਾ ਜਿਹਾ ਫਰੋਜੀ ਆ, ਹਲਕਾ ਜਿਹਾ ਆਹ ਪੀਚ ਜਿਹਾ ਕਲਰ ਆ, ਆਹ ਪਿੰਕ ਜਿਹਾ, ਐਵੇਂ ਚੇਂਜ ਆਉਣਗੇ, ਸਲਵਾਰਾਂ ਦੇ ਕਲਰ ਚੇਂਜ ਆਉਣਗੇ, ਠੀਕ ਹੈ ਜੀ। ਸੋ ਤੁਸੀਂ ਸਾਰੀ ਵੀਡੀਓ ਦੇਖੀ, ਤੁਹਾਡਾ ਦਿਲੋਂ ਧੰਨਵਾਦ ਕਰਦਾ, ਇੱਥੋਂ ਇੱਥੋਂ ਧੰਨਵਾਦ ਕਰਦਾ, ਤੁਸੀਂ ਸਾਰੀ ਵੀਡੀਓ ਦੇਖੀ ਆ। ਤੇ ਹੁਣ ਬਸ ਇੱਕ ਕੰਮ ਕਰ ਦਿਓ, ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਫੋਲੋ ਨਹੀਂ ਕੀਤਾ, ਫੋਲੋ ਕਰ ਲਓ, ਲਾਈਕ ਕਰ ਦਿਓ ਵੀਡੀਓ ਨੂੰ, ਕਮੈਂਟ ਕਰਕੇ ਦੱਸਿਓ ਸੂਟ ਕਿੱਦਾਂ ਦਾ ਲੱਗਿਆ ਤੇ ਸਾਰੇ ਆਪਣੇ ਰਿਸ਼ਤੇਦਾਰਾਂ ਦੋਸਤਾਂ ਨੂੰ ਸ਼ੇਅਰ ਕਰ ਦਿਓ, ਕੋਈ ਰਹਿ ਨਾ ਜਾਵੇ। ਜਿੰਨੇ ਵੀ ਤੁਹਾਡੇ WhatsApp 'ਚ ਕੰਟੈਕਟ ਆ, ਸਾਰਿਆਂ ਨੂੰ ਸ਼ੇਅਰ ਕਰ ਦਿਓ, Facebook ਤੇ ਵੀ ਸ਼ੇਅਰ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਲਓ ਜੀ, ਮੈਂ ਹੁਣ ਲੈਨਾ ਇਜਾਜ਼ਤ, ਅਗਲੀ ਵੀਡੀਓ 'ਚ ਮਿਲੂੰਗੇ। ਧੰਨਵਾਦ ਜੀ। ਭੁੱਖ ਲੱਗੀ, ਰੋਟੀ ਖਾ ਲਵਾਂ। ਤੁਸੀਂ ਆਹ ਰੋਡ ਕੁਰਾਲੀ ਲਾਈਟਾਂ ਵੱਲ ਤੋਂ ਆ ਰਿਹਾ ਜੀ, ਆਪਣੀ ਸ਼ਾਪ ਦੇ ਸਾਹਮਣੇ ਹੈਗੀ ਜੀ ਮੋਰ ਵਾਲਿਆਂ ਦੀ ਸੁਪਰ ਮਾਰਕੀਟ ਤੇ HP gas agency ਰਵਾ ਵਾਲਿਆਂ ਦੀ। ਆਹ ਰੋਡ ਸਿੱਧਾ ਮੋਰਿੰਡਾ ਸ਼ਹਿਰ ਨੂੰ ਨਿਕਲ ਗਿਆ। morinda road Kurali ਸ਼ਹਿਰ 'ਚ ਦੁਕਾਨ ਆਪਣੀ। ਜੇ ਫੇਰ ਵੀ ਐਡਰੈਸ ਨਹੀਂ ਪਤਾ ਲੱਗਦਾ, ਕਾਲ ਕਰ ਲਓ।